ਜਦ ਤੱਕ ਜ਼ਿਮੀਂਦਾਰਾਂ ਦਾ ਮਸਲਾ ਹੱਲ ਨਹੀਂ ਹੁੰਦਾ, ਜਦ ਤੱਕ ਸਾਡਾ ਉੱਥੇ ਬੈਠੇ ਬੰਦੇ ਜਿਹੜੇ ਮਰਦੇ ਨੇ ਉਹਨਾਂ ਦਾ ਨਹੀਂ ਕੁਝ ਹੁੰਦਾ, ਜਦ ਤੱਕ ਕੋਈ ਉਰੇ ਅਸੀਂ ਸਾਡੇ ਨਾਲ ਵੋਟ ਦੀ ਗੱਲ ਨਾ ਕਰੋ, ਸਾਡਾ ਮਨ ਬਹੁਤ ਦੁਖੀ ਆ। ਤੁਸੀਂ ਆਪਣਾ ਕੋਈ ਉਰੇ ਅਸੀਂ ਸਾਡੇ ਨਾਲ ਵੋਟ ਦੀ ਗੱਲ ਨਾ ਕਰੋ, ਸਾਡਾ ਮਨ ਬਹੁਤ ਦੁਖੀ ਆ। ਤੁਸੀਂ
ਕਿਹੜੀ ਪਾਰਟੀ ਨੂੰ ਪਾਉਣੀਆਂ ਨੇ?
ਮੈਂ ਤਾਂ ਕਿਸੇ ਨੂੰ ਵੀ ਨਹੀਂ ਪਾਉਣੀ ਹੈਗੀ। ਆਹ ਭਗਵੰਤ ਮਾਨ ਬਥੇਰੇ ਨੇ ਫਿਰਦੇ।
Punjab ਬਚਾਓ ਯਾਤਰਾ ਕਰ ਰਿਹਾ ਸੁਖਬੀਰ ਬਾਦਲ, ਉਹਨੂੰ ਕਿਵੇਂ ਦੇਖਦੇ ਹੋ? ਉਹਦੀ ਗੱਲ ਕਰਦੇ
ਉਹਨਾਂ ਦਾ ਬੇੜਾ ਬਿਠਾਤਾ।
ਬੀਜੇਪੀ ਦਾ ਕੋਈ ਵੀ ਆਉਂਦਾ ਉਰੇ ਕੈਂਡੀਡੇਟ ਸਾਡੇ ਪਿੰਡ ਦੇ ਵਿੱਚ ਤਾਂ ਉਹਦਾ ਬਿਲਕੁਲ ਵਿਰੋਧ ਕਰਾਂਗੇ।
ਨਹੀਂ ਕਈ
ਇਹਦਾ ਵੀਰੇ ਜਿਹੜੀ ਸਰਕਾਰ ਦੇ ਬਦਲਾਅ ਦੀ ਗੱਲ ਕਰਦੇ ਤੁਸੀਂ, ਇਹ ਬਦਲਾਅ ਤਾਂ ਸਿਰਫ ਇੱਕ ਲਾਈਟ ਲਾਈਟ ਜ਼ਰੂਰ ਭਗਵੰਤ ਮਾਨ ਨੇ ਦਿੱਤੀ ਆ, ਹੋਰ ਕੋਈ ਬਦਲਾਅ ਨਹੀਂ। ਉਹ ਪਹਿਲਾਂ ਪਾਸਾ ਆਏ ਤਾਂ ਹੁਣ ਹੰਸਰਾਜ ਹੰਸ ਪਹਿਲਾਂ ਦਿੱਲੀ ਜਾ ਕੇ ਉਹਨੇ ਸਵਾਹ ਉਡਾਤੀ, ਹੁਣ ਉਰੇ ਉਡਾ ਦੂਗਾ। ਉਹਨੇ
ਹੋਰ ਕਿਹੜੀ ਪਾਰਟੀ ਚਾਹੁੰਦੇ ਹੋ ਵੀ ਜਿਹੜੀ ਦੂਸਰੀ ਆ?
ਅਸਲ ਜੇ ਸਾਡੀ ਪੁੱਛਦਾ, ਅਸੀਂ ਤਾਂ ਕਿਸੇ ਨੂੰ ਵੀ ਨਹੀਂ ਚਾਹੁੰਦੇ, ਸਾਰੇ ਇਹੋ ਜਿਹੇ
ਬੀਜੇਪੀ ਨੂੰ ਲੱਗਦਾ ਵੀ ਵੋਟਾਂ ਪੈਣਗੀਆਂ ਵੀ ਕਿਸਾਨੀ ਅੰਦੋਲਨ ਚੱਲ ਰਿਹਾ ਜਿਹੜਾ?
ਬੀਜੇਪੀ ਦਾ ਬਹੁਤ ਮੁਸ਼ਕਿਲ ਆ ਜੀ। ਦੇਖੋ, ਜਿਸ ਹਿਸਾਬ ਨਾਲ ਇਹਨਾਂ ਨੇ ਬੈਰੀਕੇਡ ਕਰੇ ਸੀ, ਐਵੇਂ ਪਿੰਡਾਂ 'ਚ ਹੁਣ ਜਨਤਾ ਵੀ ਬੈਰੀਕੇਡ ਕਰ ਰਹੀ।
ਕੋਈ ਵੀ ਸੀਟ ਆਊ।
ਵੀ ਅਕਾਲੀਆਂ ਨੇ ਲਿਆਂਦਾ ਨਸ਼ਾ ਪਹਿਲਾਂ, ਹੁਣ ਵੱਧ ਗਿਆ, ਹੋਰ ਹੋ ਗਿਆ।
ਨੂੰ ਨਹੀਂ ਪਤਾ ਜਿਹੜਾ ਕਹਿੰਦਾ ਮੈਂ ਬਿਨਾਂ ਸਿਕਿਉਰਿਟੀ ਤੋਂ ਫਿਰੂੰਗਾ, ਉਹ ਆਪਣੀ ਘਰ ਵਾਲੀ ਕੋਲ ਵੀ ਸਿਕਿਉਰਿਟੀ ਆ, ਭੈਣ ਕੋਲ ਵੀ ਆ, ਮਾਂ ਕੋਲ ਵੀ ਆ। ਉਹ ਕਾਹਦੀ ਆਮ ਆਦਮੀ ਪਾਰਟੀ ਹੋਈ?
ਕੀ ਦੇਖਦੇ ਹੋ ਫਿਰ, ਕਿਹਦਾ ਜ਼ੋਰ ਹੈ?
ਜ਼ੋਰ ਅਸੀਂ ਤਾਂ ਕਿਸੇ ਨੂੰ ਵੀ ਨਹੀਂ ਵੋਟ ਪਾਉਣੀ।
ਕੀ ਗੱਲ, ਸਾਰੇ ਐ ਕਹਿ ਰਹੇ ਨੇ ਵੋਟ ਨਹੀਂ ਪਾਉਣੀ।
ਪਤਾ ਕਦਾ ਨਹੀਂ ਪਾਉਣੀ ਜੀ, ਦੁਖੀ ਕਰੇ ਪਏ ਆ। ਚਿੱਟੇ ਸਾਡੇ ਨਿਆਣੇ ਲੱਗੇ ਖਾਣ, ਮਰਨ ਸਾਡੇ ਨਿਆਣੇ ਲੱਗੇ। ਕਿਹੜੇ ਇਹਦਾ ਤਿੰਨੇ ਪਾਰਟੀ ਸਾਡੀ ਚਾਰੇ ਇਕੱਠੀ ਹੈ। ਕਾਹਨੂੰ ਕਰਦਾ ਜੀ ਖਤਮ ਆ?
ਭਗਵੰਤ ਮਾਨ ਤਾਂ
ਤੁਹਾਡੇ ਸਾਹਮਣੇ ਕੁੜੀ ਉਹਦਾ ਕੋਈ 100 ਗ੍ਰਾਮ ਫੜ ਰਿਹਾ, ਕੋਈ ਕਿਵੇਂ ਫੜ ਰਿਹਾ।
ਪਹਿਲਾਂ ਜਿੰਨਾ ਹੀ ਹੈ ਜਾਂ ਵੱਧ ਗਿਆ?
ਵੱਧ ਗਿਆ।
ਨਾ, ਅਕਾਲੀਆਂ ਨਾਲ ਵੱਧ ਵੱਧ ਗਿਆ ਹੋਰ
ਅਕਾਲੀ ਤਾਂ ਬੜਿਆ।
ਇਹਨੇ ਵਧਾਤਾ ਹੋਰ ਭਗਵੰਤ ਮਾਨ ਨੇ।
ਭਗਵੰਤ ਮਾਨ ਨੇ ਕਹਿੰਦਾ ਹੁਣ ਮਹੀਨਾ ਚੱਲਦਾ, ਭਗਵੰਤ ਮਾਨ ਮਹੀਨਾ ਲੈ ਰਿਹਾ ਆਪਣਾ, ਸੱਤ ਪੁਸਤਾਂ ਦੇ ਪੈਸੇ ਇਕੱਠੇ ਕਰੀ।
ਸਤਿ ਸ਼੍ਰੀ ਅਕਾਲ ਜੀ, ਮੈਂ ਮਨਿੰਦਰ ਸਿੰਘ ਤੇ ਤੁਸੀਂ ਦੇਖ ਰਹੇ ਹੋ pendu tv. ਵੋਟਾਂ ਦਾ ਸਮਾਂ ਆ ਗਿਆ ਹੈ, ਲੋਕ ਸਭਾ ਦੇ ਵੋਟਾਂ ਪੈਣੀਆਂ ਨੇ। 1 ਜੂਨ ਨੂੰ VOTING ਹੋਣੀ ਹੈ ਤੇ 4 ਜੂਨ ਨੂੰ ਰਿਜ਼ਲਟ ਆਉਣਾ ਹੈ। 13-13 ਸੀਟਾਂ ਤੇ ਇਹ ਜਿਹੜੇ ਜੰਗ ਹੋਣੀ ਹੈ ਵੱਖ-ਵੱਖ ਪਾਰਟੀਆਂ ਦੇ ਵਿੱਚ, ਆਪਾਂ ਗੱਲਬਾਤ ਕਰਾਂਗੇ। ਅਸੀਂ ਖੜੇ ਹਾਂ ਸ਼੍ਰੀ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਪਿੰਡ ਚਰਨਾਤਲ ਖੁਰਦ ਦੇ ਵਿੱਚ। ਆਪਾਂ ਗੱਲਬਾਤ ਕਰਦੇ ਹਾਂ ਬਾਬੇ ਨਾਲ, ਪਿੰਡ ਦੇ ਵਿੱਚ ਕੀ ਮਾਹੌਲ ਹੈ। ਸਤਿ ਸ਼੍ਰੀ ਅਕਾਲ ਬਾਬਾ ਜੀ।
ਬਾਬਾ ਜਾਣ ਦੇ, ਤੂੰ ਪਰੇ ਪਰੇ ਹੀ ਲੈ ਜਾ ਨੂੰ।
ਨਾ ਬਾਬਾ ਜੀ, ਕੀ ਗੱਲ ਹੋ ਗਈ?
ਉਹ ਜੀ ਬਾਬਾ ਮੇਰੇ ਤੇ ਨਹੀਂ ਚੱਲਦਾ, ਇਹਨੂੰ ਬੋਲੇ ਜਾਂਦਾ।
ਨਾ ਬੋਲਣਾ ਜੀ, ਆ ਤਾਂ ਮੈਂ ਤੁਸੀਂ ਬੋਲਣਾ ਮੂੰਹ ਨਾਲ ਜੀ।
ਇਹ ਬੋਲਾਂ ਮੈਂ ਹੁਣ?
ਵੋਟਾਂ ਆ ਰਹੀਆਂ ਜੀ ਹੁਣ।
ਵੋਟਾਂ ਭਾਵੇਂ ਚਲਾਉਂਦੀ, ਮੇਰੇ ਤੇ ਨਹੀਂ ਪਾਇਆ ਜਾਂਦਾ। ਜਦ ਤੂੰ ਮੇਰੇ ਛੱਡ ਖੜਾ, ਹੁਣ ਵੋਟਾਂ ਮੈਂ ਕਾਹਦੀਆਂ ਪਾਉਂਗਾ?
ਨਾ ਗਾਲ ਨਹੀਂ ਕੱਢਣੀ।
ਉਹ ਕਾਹਨੂੰ, ਮੈਂ ਤੈਨੂੰ ਹੁਣ ਕਹਿੰਦਾ ਵੀ ਠੀਕ ਆ, ਹੁਣ ਮੇਰੇ ਤੇ ਮੈਨੂੰ ਵੋਟ, ਮੇਰੇ ਤੇ ਕਾਹਦੀਆਂ ਵੋਟਾਂ ਮੰਗਦਾ?
ਨਾ ਜੀ, ਵੋਟਾਂ ਸਰਕਾਰ ਬਣਦੀ ਆ।
ਮੈਂ ਤੇ ਕਾਹਦੇ ਕਿਹੜੇ ਕਿਹੜੇ ਦੀਆਂ ਮੰਗਦਾ ਵੀ ਮੈਂ ਫਲਾਣੇ ਦਾ ਨਾਂ ਲੈ।
ਅੱਛਾ ਜੀ, ਆ ਜਿਹੜੀ ਸਰਕਾਰ ਬਣੀ ਹੈ।
ਆਹੋ, ਆਪਣੀ ਮਰਜ਼ੀ ਜਿਹੜੀ ਸਰਕਾਰ ਕੇ ਕਹੋ ਪਤੇ, ਜਿਹੜੀ ਮਰਜ਼ੀ ਮੇਰਾ ਵਾਰੀ ਪਾ ਦੂੰਗਾ ਮੌਕੇ ਨਾਲ।
ਅੱਛਾ ਜੀ, ਨਾ ਸਰਕਾਰ ਤੋਂ ਖੁਸ਼ ਹੋ ਜਿਹੜੀ ਇਹ ਭਗਵੰਤ ਮਾਨ ਦੀ ਸਰਕਾਰ ਆ 2 ਸਾਲ ਦੇ ਕੰਮਾਂ ਤੋਂ?
ਆਹੋ, ਖਬਰ ਹੈ ਮੈਨੂੰ ਕਿਹੜੀ ਸਰਕਾਰ ਆ ਖੁਸ਼ ਨੂੰ।
ਭਗਵੰਤ ਮਾਨ ਦੀ।
ਉਹ ਭਗਵੰਤ ਮਾਨ ਬਥੇਰੇ ਨੇ ਫਿਰਦੇ ਪੈਂਚ, ਉਹ ਠੀਕ ਨੇ ਬਥੇਰੇ।
ਕਿੰਨੇ ਕਿੰਨੇ ਜੀ?
ਆ ਜਾਣਾ ਕੌਣ ਹੁਣ, ਭਗਵੰਤ ਮਾਨ ਉੱਠੂਗਾ।
ਉਹ ਤਾਂ ਕਹਿੰਦੇ ਬਦਲਾਅ ਆਇਆ ਜੀ।
ਉਹ ਚੱਲ ਬਾਬਾ ਤੂੰ ਕਰ ਲੈ ਇੱਧਰ ਜਾ ਕੇ, ਮੇਰੇ ਤੇ ਨਹੀਂ।
ਹਾਂ ਬਾਬਾ ਜੀ ਤੁਸੀਂ?
ਨਹੀਂ ਜੀ ਨਹੀਂ, ਬਸ ਠੀਕ ਆ।
ਹਾਂ, ਕੀ ਗੱਲ ਹੋ ਗਈ?
ਨਾ ਵੋਟ ਕਿਹਨੂੰ ਪਾਉਣੀ ਆ ਦੱਸੋ ਪਹਿਲਾਂ ਇੱਕ ਵਾਰੀ।
ਵੋਟ ਕਾਂਗਰਸ ਨੂੰ ਪਾਊਗਾ।
ਕਾਂਗਰਸ
ਇਹ ਆ ਪਾਊਗਾ, ਆ ਪਾਊਗਾ, ਮੈਂ ਤਾਂ ਨਹੀਂ ਪਾਉਂਦਾ ਹੈਗਾ।
ਕਾਂਗਰਸ ਨੂੰ ਪਾਉਣੀ ਹੈ?
ਨਹੀਂ ਜੀ ਨਹੀਂ, ਦੇਖੀ ਜਾਊਗੀ ਮੌਕੇ ਪਰ।
ਫਿਰ ਕਿਹਨੂੰ? ਸਰਕਾਰ ਤਾਂ ਬਣੇ ਜਾਣੀ ਹੈ ਫਿਰ।
ਚੰਗਾ ਜੀ,
ਆਹ ਜਿਹੜੇ ਭਗਵੰਤ ਮਾਨ ਸਰਕਾਰ ਆਈ ਹੈ, ਜਾਣਦੇ ਹੋ 2 ਸਾਲ ਦੇ ਕੰਮ ਹੋਏ ਨੇ, 2 ਸਾਲ ਹੋ ਗਏ ਸਰਕਾਰ ਬਣੀ ਨੂੰ, ਕਿੰਨਾ ਕੁ ਖੁਸ਼ ਹੋ?
ਠੀਕ ਹੈ ਜੀ।
ਕੰਮਕਾਰ ਵਧੀਆ ਕੀਤੇ ਨੇ?
ਆਹ।
ਦੁਖੀ ਹੋ ਬਾਬਾ ਜੀ?
ਉਹ ਬਾਬਾ ਜਾਨ ਨੂੰ ਮੈਂ ਪਰੇ
ਇਹ ਬਾਬਾ ਜੀ ਦਾ ਕਹਿੰਦੇ। ਹਾਂ ਬਾਬਾ ਜੀ ਦੱਸੋ ਜੀ ਫਿਰ, ਵੋਟਾਂ ਆ ਗਈਆਂ ਜੀ, ਕਿਵੇਂ ਮਾਹੌਲ ਆ ਪਿੰਡ ਦੇ ਵਿੱਚ ਵੋਟਾਂ ਦਾ?
ਬਸ ਠੀਕ ਹੀ ਹੈ ਬਈ,
ਕਿਹੜੀ ਪਾਰਟੀ ਦਾ ਜ਼ੋਰ ਆ ਜ਼ਿਆਦੇ?
ਬਸ ਸਾਰਿਆਂ ਦੀ ਜ਼ੋਰ ਹੈ। ਹਾਂ, ਔਰ ਤਾਂ ਲੋਕ ਤਾਂ ਮਸਤ ਹੋਏ ਬੈਠੇ ਨੇ ਵੀ ਭਲੇ ਮਾਨਸ ਕੋਈ ਨਹੀਂ।
ਅੱਛਾ ਜੀ। ਇਹ ਪਿੰਡ ਦੇ ਵਿੱਚ ਕਹਿੰਦੇ ਸੀ ਵੀ ਹੁਣ ਜਿਹੜੇ ਕਿਸਾਨ ਆਪਣੇ ਬੈਠੇ ਨੇ ਸ਼ੰਭੂ ਬਾਰਡਰ ਤੇ, ਕਹਿੰਦੇ ਵਿਰੋਧ ਕਰਾਂਗੇ ਜ਼ਿਲ੍ਹੇ ਦੇ ਵਿੱਚ, ਅਲੱਗ-ਅਲੱਗ ਜ਼ਿਲ੍ਹੇ ਵਿੱਚ, ਫਰੀਦਕੋਟ ਵੀ ਹੋ ਰਿਹਾ, ਇੱਥੇ ਵੀ ਵਿਰੋਧ ਕਰੂੰਗੇ ਪਿੰਡ 'ਚ ਬੀਜੇਪੀ ਦਾ ਵਿਰੋਧ?
ਹਾਂ, ਬੀਜੇਪੀ ਦੇ ਇਲੈਕਸ਼ਨ, ਬੀਜੇਪੀ ਦਾ ਕੋਈ ਵੀ ਕੈਂਡੀਡੇਟ ਆਉਂਦਾ ਉਹਦਾ ਬਿਲਕੁਲ ਵਿਰੋਧ ਹੋਊਗਾ।
ਹਾਂ, ਬੀਜੇਪੀ ਦਾ ਕੋਈ ਆ ਜੇ
ਹੈਂ ਜੀ?
ਬੀਜੇਪੀ ਦਾ ਕੋਈ ਵੀ ਆਉਂਦਾ ਉਰੇ ਕੈਂਡੀਡੇਟ ਸਾਡੇ ਪਿੰਡ ਦੇ ਵਿੱਚ ਤਾਂ ਉਹਦਾ ਬਿਲਕੁਲ ਵਿਰੋਧ ਕਰਾਂਗੇ ਜੀ।
ਨਹੀਂ, ਕਈ ਤਾਂ ਪਿੰਡਾਂ ਦੇ ਵਿੱਚ ਬੈਨਰ ਵੀ ਲਾਤੇ ਉਹਨਾਂ ਨੇ, ਪੋਸਟਰ ਬਣਾ ਕੇ ਲਾਤੇ ਵੀ ਅਸੀਂ ਐਂਟਰ ਨਹੀਂ ਹੋਣ ਦੇਣਾ, ਨਾ ਵੀ ਐਂਟਰ ਨਹੀਂ ਹੋਣ ਦੇਣਾ।
ਉਹਦੇ ਵਿੱਚ ਹੈ ਸਾਡੇ ਪਿੰਡ ਦੇ ਵਿੱਚ ਵੀ ਪਾਰਟੀਆਂ ਵਾਲੀਆਂ ਹਰੇਕ 'ਚ ਹੁੰਦੀਆਂ ਨੇ, ਇਹ ਹਰੇਕ ਦੇ ਫਿਰ ਆਪਣੇ ਆਪਣੇ ਲੀਡਰ ਹੁੰਦੇ ਨੇ। ਜ਼ਿਮੀਂਦਾਰਾਂ ਦਾ ਪਲੜਾ ਭਾਰੀ ਆ, ਜ਼ਿਮੀਂਦਾਰ ਬਿਲਕੁਲ ਬੀਜੇਪੀ ਦਾ ਵਿਰੋਧ ਕਰਨਗੇ।
ਅੱਛਾ ਜੀ।
ਹਾਂ,
ਉਹ ਤਾਂ ਕਹਿੰਦੇ ਵੀ ਅਸੀਂ ਸੀਟਾਂ ਸਾਰੀਆਂ ਲੈ ਕੇ ਜਾਵਾਂਗੇ 13 ਦੇ 13। ਉਹ
ਉਹ ਫਿਰ ਖੱਟ ਫਿਰ ਪਤਾ ਲੱਗੂ ਮਾਸੜ ਕੌਣ ਆ, ਇਹਦਾ ਫਿਰ ਪਤਾ ਤਾਂ ਬਾਅਦ ਚ ਲੱਗੂ ਨਾ।
ਨਾ ਮੋਦੀ ਦਾ ਕਹਿ ਰਿਹਾ ਵੀ 400 ਸੀਟਾਂ ਲੈ ਕੇ ਜਾਵਾਂਗੇ, ਅਬ ਕੀ ਬਾਰ 400 ਕੇ ਪਾਰ।
ਕਹੀ ਜਾਵੇ, ਕਹਿਣ ਨਾਲ ਤਾਂ ਕੁਝ ਨਹੀਂ ਬਣਦਾ ਨਾ।
ਅੱਛਾ ਜੀ। ਤੁਸੀਂ ਕਿਹਨੂੰ ਪਾਉਣੀ ਵੋਟ ਫਿਰ?
ਅਸੀਂ ਤਾਂ ਫਿਰ ਹੁਣ ਦੇਖ ਕੇ ਪਾਵਾਂਗੇ ਜਿਹੜਾ ਜ਼ਿਮੀਂਦਾਰਾਂ ਦਾ ਕੋਈ ਹੱਲ ਕਰੂਗਾ। ਅਸੀਂ ਤਾਂ ਸਾਡਾ ਸ਼ੰਭੂ ਬੈਠੇ ਨੇ ਉੱਥੇ, ਮਰਦੇ ਨੇ ਬੰਦੇ ਬੈਠੇ,
ਜ਼ਿਮੀਂਦਾਰਾਂ ਦੇ ਪਾਸੇ ਆ ਬਸ।
ਅੱਛਾ ਜੀ। ਜ਼ਿਮੀਦਾਰ ਵਾਲੀ ਕੋਈ ਪਾਰਟੀ ਤਾਂ ਖੜੀ ਨਹੀਂ ਵੈਸੇ, ਆਮ ਆਦਮੀ ਪਾਰਟੀ ਜਾਂ ਅਕਾਲੀ।
ਕੋਈ ਗੱਲ ਨਹੀਂ, ਸੋਚੇਗਾ ਜੇ ਬਥੇਰੇ ਪਏ ਨੇ, 2 ਮਹੀਨੇ ਪਏ ਨੇ,
ਕੀ ਬਣੂਗਾ ਟਾਈਮ ਟਾਈਮ ਨਾਲ ਦੇਖਾਂਗੇ।
ਹੈ।
ਇਹਦਾ ਵੀਰੇ ਜਿਹੜੀ ਸਰਕਾਰ ਦੇ ਬਦਲਾਅ ਦੀ ਗੱਲ ਕਰਦੇ ਤੁਸੀਂ, ਇਹ ਬਦਲਾਅ ਤਾਂ ਸਿਰਫ ਇੱਕ ਲਾਈਟ ਜ਼ਰੂਰ ਭਗਵੰਤ ਮਾਨ ਨੇ ਦਿੱਤੀ ਆ, ਹੋਰ ਕੋਈ ਬਦਲਾਅ ਨਹੀਂ। ਉਹ ਪਹਿਲਾਂ ਪਾਸਾ ਆਇਆ ਤਾਂ ਹੁਣ ਆਇਆ, ਸਭ ਇਹੀ ਚੀਜ਼ ਆ।
ਅੱਛਾ ਜੀ। ਮਤਲਬ ਕੰਮ ਤਾਂ ਕੁਛ ਹੀ ਨਹੀਂ ਹੈਗਾ 2 ਸਾਲ ਦੇ।
ਕੋਈ ਕੰਮ ਕੁੰਮ ਕੁਛ ਨਹੀਂ ਹੋਇਆ।
ਫਰਕ ਹੈ ਥੋੜਾ ਜਿਹਾ, ਹੁਣ ਸੂਰਜ ਵੱਧ ਗਿਆ,
ਨਾ ਤੁਸੀਂ ਜਿਹੜੀ punjab ਬਚਾਓ ਯਾਤਰਾ ਕਰ ਰਿਹਾ ਸੁਖਬੀਰ ਬਾਦਲ, ਉਹਨੂੰ ਕਿਵੇਂ ਦੇਖਦੇ ਹੋ? ਉਹਦੀ ਗੱਲ ਕਰਦੇ ਸੀ।
ਉਹਨਾਂ ਦਾ ਬੇੜਾ ਬਿਠਾਤਾ।
ਕਿਉਂ?
ਹੋਰ ਥੋੜੇ ਮਾਨ ਜਵਾਕ ਵਾਲੇ ਨੇ ਭੈਣ ਚੋ ਹਰੇਕ ਪਿੰਡ 'ਚ ਪਾਰਟੀ ਬਾਜੀ ਕਰਤੀ। ਇੱਕ ਲੰਡੂ ਜਿਹਾ ਜਥੇਦਾਰ ਬਣ ਜਾਂਦਾ ਭੈਣ ਚੋ, ਤਾਂ 20 ਦੀ ਕੰਡ ਕਟਾਈਆਂ ਨੇ।
ਅੱਛਾ ਜੀ। ਨਹੀਂ ਹੁਣ ਤੁਸੀਂ ਇਹ ਦੱਸੋ ਜੀ, ਪਾਰਟੀ ਨੂੰ ਕਿਹਨੂੰ ਕਿਹਨੂੰ ਵੋਟ ਪਾਉਣੀ ਹੈ, ਕਲੀਅਰ ਤਾਂ ਕਰੋ ਮਾੜਾ।
ਹੋਰ ਕਿਸੇ ਨੂੰ ਵੀ ਨਹੀਂ,
ਮਾਹੌਲ ਪਿੰਡ 'ਚ ਕਿਹਦਾ ਜ਼ਿਆਦਾ ਹੈ, ਕੌਣ ਜਿੱਤੂਗਾ ਉਰੇ, ਕਿਹੜੀ ਪਾਰਟੀ ਦਾ ਐਮਐਲਏ ਆਪਣਾ ਐਮਪੀ ਬਣ ਸਕਦਾ?
ਅਜੇ ਕੋਈ ਇਹੋ ਨਹੀਂ ਹੈ ਨਾ। ਉਹਦੇ ਤਿੰਨ ਤਿੰਨ ਟੱਕਰਾਂ ਨੇ।
ਕੁਝ ਨਹੀਂ ਪਤਾ ਜੀ। ਨਾ ਤੁਸੀਂ ਬੀਜੇਪੀ ਕਹਿੰਦੇ ਵੀ ਉਹ ਤਾਂ ਜਿੱਤ ਨਹੀਂ ਸਕਦੀ, ਉਸ ਤੋਂ ਬਿਨਾਂ ਕਿਹੜੀ ਪਾਰਟੀ ਆ ਸਕਦੀ ਹੈ?
ਬੀਜੇਪੀ ਦਾ ਘੱਟ ਹੀ ਹੈ।
ਨਾ ਭਗਵੰਤ ਮਾਨ ਤਾਂ ਕਹਿ ਰਿਹਾ ਵੀ 13 13 ਸੀਟਾਂ ਜਿਤਾ ਦਿਓ ਵੀ ਸਾਨੂੰ ਐਮਪੀ 'ਚ ਪਹੁੰਚਾਓ ਪਾਰਲੀਮੈਂਟ ਦੇ ਵਿੱਚ, ਵੀ ਅਸੀਂ ਮੁੱਦਾ ਚੱਕਾਂਗੇ punjab ਦਾ।
ਉਹ ਕਹੀ ਜਾਵੇ ਫਿਰ ਕਹਿਣ ਨਾਲ ਤਾਂ ਕੁਛ ਨਹੀਂ ਬਣਦਾ। ਮੈਂ ਤੈਨੂੰ ਪਹਿਲਾਂ ਵੀ ਕਿਹਾ, ਕਹਿਣ ਨਾਲ ਕੁਛ ਨਹੀਂ ਹੁੰਦਾ। ਇਹ ਜਦ ਵੋਟ ਪਊਗੀ, ਵੋਟਾਂ ਦੀ ਗਿਣਤੀ ਹੋਊਗੀ, ਉਹਦੇ ਬਾਅਦ ਪਤਾ ਲੱਗੂ।
ਕੀ ਲੱਗਦਾ ਵੀ 13 13 ਸੀਟਾਂ ਕੌਣ ਲੈ ਕੇ ਕਿਹੜੀ ਪਾਰਟੀ ਲਿਜਾ ਸਕਦੀ ਹੈ ਫੇਰ ਵੀ punjab ਚੋਂ?
ਬਿਲਕੁਲ ਹੁਣ ਇਹ ਤਾਂ ਦੇਖੋ ਇਹ ਜਨਤਾ ਦਾ ਰੌਲਾ, ਹੁਣ ਕਹਿ ਕੁਛ ਨਹੀਂ ਸਕਦੇ।
ਤੇਰਾਂ ਦਾ ਔਖਾ ਲੈ ਜਾਣੀ ਹੈ, ਇਕੱਠੀਆਂ ਦਾ ਔਖਾ ਹੈ।
ਕਿੰਨੀਆਂ, ਕਿਹੜੀ ਕੌਣ ਜ਼ਿਆਦਾ ਲੈ ਸਕਦਾ ਸੀਟਾਂ 13 ਚੋਂ, ਕੌਣ ਵੱਧ ਲੈ ਜਾਊਗਾ, ਕਿਹੜੀ ਪਾਰਟੀ?
ਹਾਲੇ ਕੀ ਦੇਖਿਆ ਪਰ ਹੁਣ
ਮੈਂ ਫਿਰ ਵੀ ਆਈਡੀਆ ਤੁਹਾਨੂੰ ਕੀ, ਤੁਹਾਡਾ ਮਨ ਕੀ ਕਹਿੰਦਾ, ਪਿੰਡ 'ਚ ਹਵਾ ਕੀ ਕਹਿੰਦੀ ਹੈ?
ਨਿਕਣੇ ਭਾਈ ਕਹਿੰਦੇ ਨਿਕਣੇ ਨਿਕਣੇ ਕਹਿੰਦੇ ਨਿਕਣੇ ਚੱਲੂ ਕੰਮ।
ਅੱਛਾ ਜੀ, ਕੀ ਕਹਿੰਦੇ ਹੋ ਜੀ?
ਇਹ ਤਾਂ ਅਸੀਂ ਤਾਂ ਇਹੀ ਕਹਿੰਦੇ ਹਾਂ, ਦੇਖੋ ਵੀਰੇ ਵੀ ਜਿਹੜੀ ਜਦ ਤੱਕ ਜ਼ਿਮੀਂਦਾਰਾਂ ਦਾ ਮਸਲਾ ਹੱਲ ਨਹੀਂ ਹੁੰਦਾ, ਜਦ ਤੱਕ ਸਾਡਾ ਜਾਂ ਉੱਥੇ ਬੈਠੇ ਬੰਦੇ ਜਿਹੜੇ ਮਰਦੇ ਨੇ ਉਹ ਉਹਨਾਂ ਦਾ ਨਹੀਂ ਕੁਝ ਹੁੰਦਾ, ਜਦ ਤੱਕ ਕੋਈ ਉਰੇ ਅਸੀਂ ਸਾਡੇ ਨਾਲ ਵੋਟ ਦੀ ਗੱਲ ਨਾ ਕਰੋ। ਸਾਡਾ ਮਨ ਬਹੁਤ ਦੁਖੀ ਆ।
ਜਿਹੜਾ ਹੰਸਰਾਜ ਹੰਸ ਫਰੀਦਕੋਟ ਤੋਂ ਖੜੇ ਆ, ਉਹ ਕਹਿੰਦਾ ਵੀ ਮੈਨੂੰ ਜਿਤਾਉਂਦੇ ਆ ਵੀ ਮੈਂ ਕਿਸਾਨਾਂ ਦਾ ਹੱਲ ਕਰੂੰਗਾ, ਪੁਲ ਦਾ ਕੰਮ ਕਰੂੰਗਾ ਇੱਕ ਵੀ ਬੀਜੇਪੀ ਵੱਲੋਂ, ਮੈਨੂੰ ਜੇ ਸੰਸਦ 'ਚ ਭੇਜਦੇ ਹੋ ਤੁਸੀਂ ਬੀਜੇਪੀ ਪਾਰਟੀ ਵੱਲੋਂ।
ਕੌਣ, ਕਿਹਦੀ ਗੱਲ ਹੈ?
ਹੰਸਰਾਜ ਹੰਸ ਫਰੀਦਕੋਟ ਤੋਂ ਕਹਿ
ਉਹ ਹੰਸਰਾਜ ਹੰਸ ਕਾ ਪਹਿਲਾਂ ਦਿੱਲੀ ਜਾ ਕੇ ਉਹਨੇ ਸਵਾਹ ਉਡਾਤੀ, ਹੁਣ ਉਰੇ ਉਡਾ ਦੂਗਾ। ਉਹਨੇ ਕੀ ਕਰਨਾ? ਜਿਹੜਾ ਯਾਰ ਪਾਰਟੀ ਛੱਡ ਕੇ ਬੰਦਾ ਖੜਦਾ ਯਾਰ, ਉਹਨੂੰ ਟਿਕਟ ਦਿੰਦੇ ਨੇ, ਉਹਦੇ ਤਾਂ ਅਸੀਂ ਤਾਂ ਬਿਲਕੁਲ ਖਿਲਾਫ ਹਾਂ।
ਉਹ ਤਾਂ ਕਹਿੰਦਾ ਮੈਂ ਤੋਮਰ ਨੂੰ, ਜਿਹੜਾ ਕਿਸਾਨ ਮੰਤਰੀ ਹੈ, ਪਹਿਲਾਂ ਅੰਦੋਲਨ ਹੋਇਆ ਸੀਗਾ, ਮੈਂ ਗੱਲਬਾਤ ਵੀ ਕਰੀ ਸੀ ਉਹਦੇ ਨਾਲ ਵੀ ਤੂੰ ਕਿਸਾਨਾਂ ਨਾਲ ਗੱਲਬਾਤ ਕਰ, ਕਹਿੰਦਾ ਮੈਂ ਤਾਂ ਗੱਲਬਾਤ ਵੀ ਕਰੀ ਸੀ।
ਉਹ ਕਹੀ ਜਾਵੇ ਫਿਰ, ਹੁਣ ਉਹਦੇ ਕਹਿਣ ਨਾਲ ਤਾਂ ਕੁਝ ਨਹੀਂ, ਜੇ ਹੁੰਦਾ ਤਾਂ ਫਿਰ ਦਿਖਦਾ ਨਾ ਉੱਥੇ ਸ਼ੰਭੂ ਬਾਰਡਰ ਤੇ ਸਾਰੇ ਬੰਦੇ ਬੈਠੇ ਨੇ, ਜੇ ਕੁਝ ਉਹਨੇ ਕਰਿਆ ਹੁੰਦਾ ਉਹਦਾ ਰਿਜ਼ਲਟ ਵੀ ਦਿਖਦਾ ਉਹਨੂੰ ਦਿਖਦਾ। ਉਹ ਜੇ ਹੁੰਦਾ ਤਾਂ ਫਿਰ ਉੱਥੇ ਕਾਹਨੂੰ ਕਹਿੰਦੇ ਬੰਦੇ ਮਰਦੇ ਉੱਥੇ ਕਾਹਨੂੰ? ਜ਼ਿਮੀਂਦਾਰ ਬੰਦੇ ਆਪਾਂ ਸਾਰੇ, ਤੁਸੀਂ ਵੀ ਜ਼ਿਮੀਂਦਾਰ ਹੋ, ਤਾਂ ਉੱਥੇ ਫਿਰ ਕਾਹਤੇ ਮਰਦੇ ਬੰਦੇ? ਠੀਕ ਆ।
ਪੱਟੀ ਨੇ ਖਰਚਾ ਬਥੇਰਾ ਕਰਿਆ, ਦਾਰੂ ਬਥੇਰੀ ਪਿਲਾ ਦੂ, ਪਰ ਪਾਸ ਨਹੀਂ ਹੁੰਦਾ।
ਹਾਂਜੀ, ਅੱਛਾ ਜੀ। ਨਹੀਂ, ਉਹ ਤਾਂ ਆਪਣੇ ਇੱਥੋਂ ਸੀਟ ਤੋਂ ਸ਼ਾਇਦ ਖੜਦਾ ਨਹੀਂ, ਉਹ ਹੋਰ ਕਿਸੇ ਅਨਾਉਂਸ ਹੋਣ ਵਾਲੇ।
ਹੋਰ ਤਾਂ ਪਿਆ ਹੋ ਜੇ, ਜੇ ਉਰੇ ਖੜਦਾ ਜਮਾ ਸੌਂ ਪਤਾ ਲੱਗਦਾ ਉਹਨੂੰ।
ਨਹੀਂ, ਇੱਥੇ ਤਾਂ ਸੀਟ ਰਿਜ਼ਰਵ ਆ ਨਾ, ਉਹ ਖੜ ਨਹੀਂ ਸਕਦਾ, ਤਾਂ ਕਰਕੇ ਵੀ ਹੋਰ ਸੀਟ ਤੋਂ ਕਿਤੇ ਟਿਕਟ ਦੇਣ।
ਕੋਈ ਜਿਹੜਾ ਹੁਣ ਨੂੰ ਭੇਜ ਦੇਣਾ ਉਹਨੂੰ ਦੇ ਦੇਣਗੇ ਲੋਕ।
ਪੱਟੀ ਨੂੰ ਵੋਟਾਂ ਪੈਣਗੀਆਂ, ਦੀਦਾਰ ਸਿੰਘ ਪੱਟੀ ਨੂੰ। ਹਾਂਜੀ,
ਪੱਟੀ ਹੋਈ ਬੀਜੇਪੀ ਦਾ ਕੈਂਡੀਡੇਟ ਆ, ਉਹ ਕਿਵੇਂ ਪੈ ਜਾਣੀ ਆ?
ਨਹੀਂ, ਉਹ ਤਾਂ ਪਹਿਲਾਂ ਅਕਾਲੀ ਦਲ ਚੋਂ ਗਿਆ, ਉਹ ਕਹਿੰਦੇ।
ਉਹ ਜਿਹੜਾ ਤੈਨੂੰ ਮੈਂ ਪਹਿਲਾਂ ਦੱਸ ਕੇ ਹਟਿਆ, ਜਿਹੜਾ ਛਾਲ ਮਾਰ ਕੇ ਭੱਗ ਗਿਆ ਉਹ ਤਾਂ ਜਿੱਤਦਾ ਹੀ ਨਹੀਂ।
ਨੇ ਕਿਤੇ ਗੁਰਦੁਆਰੇ ਬਖਸ਼ੇ ਨੇ ਉਹਨਾਂ ਨੇ ਰੁਪਈਏ ਸਾਡੇ। ਅੱਛਾ ਇਹ ਕਰਦੇ ਨੇ,
ਨਹੀਂ ਫਿਰ
ਨੀਲੀ ਨੀਲੀ ਪੱਗ ਬੰਨ੍ਹੋ, ਤੜਕੇ ਚਿੱਟਾ ਸੂਟ ਪਾ ਲਓ।
ਉਹ ਤਾਂ ਕਹਿੰਦਾ ਵੀ ਪੰਜਾਬ ਬਚਾ ਰਿਹਾ, ਵੀ ਖੇਤਰੀ ਪਾਰਟੀ ਲਿਆਓ, ਜਿਹੜੀਆਂ ਦੂਈਆਂ ਪਾਰਟੀਆਂ ਕੇਂਦਰ ਤੋਂ ਚੱਲਦੀਆਂ ਨੇ।
ਕਹਿੰਦਾ ਠੀਕ ਹੈ, ਪਹਿਲਾਂ ਉਹ ਜਹਾਜ਼ ਵੀ ਚਲਾਇਆ ਤਾ ਉਹਨੇ ਪਾਣੀ 'ਚ। ਉਹ ਕਿੰਨੇ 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 ਕੁ ਬੱਸਾਂ ਚੱਲਦੀਆਂ ਨੇ, ਉਹ 'ਚ ਕਿੰਨੇ ਝੂਟੇ ਲੱਤੇ ਲੱਤੇ ਤੁਸੀਂ ਤਾਂ ਪੱਤਰਕਾਰ ਹੈ।
ਕਹਿਣ ਨਾਲ ਨਹੀਂ ਕੁਝ ਬਣਦਾ,
ਹਾਂ, ਲਏ ਨੇ ਜੀ, ਲਏ ਨੇ, ਹਾਂ।
ਹੈ ਬਸ ਫਿਰ। ਉਹ ਠੰਡੇ ਝੂਟੇ ਸਨ ਦੋਏ।
ਕਹਿਣ ਨਾਲ ਕੁਝ ਨਹੀਂ ਬਣਦਾ,
ਹਾਂ, ਠੰਡੇ ਝੂਟੇ।
ਕਹਿਣ ਨਾਲ ਕੁਝ ਨਹੀਂ ਬਣਦਾ। ਦੇਖੋ ਜੀ, ਜੇ ਕੋਈ ਬੰਦਾ ਕੱਲ ਕੰਮ ਕਰਿਆ ਵਾ ਹੋਊਗਾ ਨਾ, ਉਹ ਦਿਖੂਗਾ ਲੋਕਾਂ ਨੂੰ।
ਹੋਰ ਫਿਰ ਕਿਹੜੀ ਚਾਹੁੰਦੇ ਆ ਵੀ ਇੱਕ ਬਦਲਾਅ ਆਇਆ ਸੀ ਪੰਜਾਬ 'ਚ, ਵੀ ਇਹ ਤੋਂ ਵੀ ਲੋਕ ਖੁਸ਼ ਨਹੀਂ ਹੈਗੇ?
ਬਿਲਕੁਲ ਕੋਈ ਕੁਝ ਨਹੀਂ, ਕੋਈ ਖੁਸ਼ਹਾਲੀ ਨਹੀਂ, ਕੁਝ ਨਹੀਂ। ਉਹ ਪਹਿਲਾਂ ਸਿੱਕਾ ਏਕੜ ਦਾ, ਹੁਣ ਪੁੱਠਾ ਤਾਂ ਹੁਣ ਸਿੱਧਾ ਹੋ ਗਿਆ ਬਸ।
ਫਿਰ ਹੋਰ ਕਿਹੜੀ ਪਾਰਟੀ ਚਾਹੁੰਦੇ ਹੋ ਵੀ ਜਿਹੜੀ ਦੂਸਰੀ ਆ?
ਅਸਲ ਜੇ ਸਾਡੀ ਪੁੱਛਦਾ, ਅਸੀਂ ਤਾਂ ਕਿਸੇ ਨੂੰ ਵੀ ਨਹੀਂ ਚਾਹੁੰਦੇ ਸਾਲੇ, ਸਾਰੇ ਇਹੋ ਜਿਹੇ ਨੇ ਨਾ। ਦੁੱਖ ਤਾਂ ਹੈ ਕੋਈ ਜ਼ਿਮੀਂਦਾਰ ਤਾਂ ਸਾਡੇ ਯਾਰ ਮਰ ਰਹੇ ਨੇ, ਉਹ ਬਾਰ-ਬਾਰ ਦੁੱਖ ਕੀ ਪੁੱਛੋਗੇ?
ਮੰਡੀਆਂ ਦੇ ਸਾਡੇ ਕੰਧ ਮੰਡੀ ਖੜੇ ਨੇ ਭੈਣ ਚੋਦ।
ਜਿਹੜਾ ਉਹ ਲੰਘਦਾ ਉਸੇ ਪਰ ਗੋਲੀ ਚਲਾਉਂਦੇ ਨੇ ਉਹ। ਜਦ ਦਿੱਲੀ ਦਾ ਰਾਹ ਰੋਕਿਆ ਵਾ, ਜਿਹੜਾ ਲੰਘਦਾ ਉਸੇ ਪਰ ਗੋਲੀ ਚਲਾਉਂਦੇ ਨੇ।
ਦੱਸੋ ਫਿਰ ਉਹਦਾ ਕੀ ਹੱਲ ਆ?
ਕਈ ਬੰਦੇ ਮਾਰਤੇ ਉੱਥੇ। ਹੈ ਉਹੀ
ਉਹਦਾ ਕੋਈ ਹੱਲ ਨਹੀਂ ਜਦ ਤੱਕ ਜ਼ਿਮੀਂਦਾਰਾਂ ਦਾ ਕੋਈ ਹੱਲ ਨਹੀਂ ਹੁੰਦਾ, ਜਦ ਤੱਕ ਕੋਈ ਵੋਟ ਨਹੀਂ।
ਉਹੀ ਰਾਹ ਹੈ ਦਿੱਲੀ ਦਾ।
ਜ਼ਿਮੀਂਦਾਰ ਮੰਗਦੇ ਉੱਥੇ ਕੰਧ ਢਾਉਂਦੇ, ਦਿੱਲੀ ਦੀ ਕੰਧ ਨਹੀਂ ਢਾਉਣ ਲੱਗੇ ਤੇ ਪਹਿਲਾਂ ਗਏ ਤੇ ਸਾਲ ਬੈਠੇ ਰਹੇ ਨੇ।
ਉਹ ਸਮਝਾ ਜੇ ਕਿਸੇ ਦਾ ਜਵਾਕ ਹੁਣ ਬਾਹਰ ਨਹੀਂ ਜਾਂਦਾ ਭੈਣ ਜੋ ਜੇ।
ਉਹ ਕਹਿੰਦੇ ਨੁਕਸਾਨ ਕਰਿਆ ਪਰ ਦਿੱਲੀ 'ਚ ਤਾਂ ਨਹੀਂ ਜਾਣ ਦੇ ਰਹੇ ਵੀ ਨੁਕਸਾਨ ਹੋਇਆ ਦਿੱਲੀ ਦਾ।
ਅੱਛਾ, ਦਿੱਲੀ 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 ਢਾਤੀ।
ਉਹ ਕਹਿੰਦੇ ਲਾਲ ਕਿਲੇ ਤੇ ਚਲੇ ਗਏ ਸੀਗੇ।
ਅੱਛਾ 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 ਅੱਛਾ, ਫਿਰ ਲਾਲ ਕਿਲਾ ਬਚਾ ਲਿਆ, ਫਿਰ ਉਹਦੇ ਬਾਪ ਦਾ ਝੰਡਾ ਫੇਰ ਚੜਾ ਕੇ।
ਫਿਰ ਉਹ ਗੱਲ ਤਾਂ ਉਹੀ ਹੋ ਗਈ ਜਿਹੜੀ ਰੋਕਦੇ ਤੇ ਚੜਾਇਆ ਨਾ ਬਸ।
ਝੰਡਾ ਦੀਪ ਸਿੰਘ ਦੇ ਵਿੱਚ ਚੜਾਇਆ।
ਫਿਰ ਇਹ ਕਾਕੇ ਦੇਖ, ਪਿੰਡ ਪਿੰਡ ਦੇ ਵਿੱਚ ਚਿੱਟੇ ਦਾ ਨਸ਼ਾ ਆ ਗਿਆ ਤੁਹਾਡੇ ਸਾਹਮਣੇ। ਮੂੰਗੀ ਮਸਰੀ ਦੁਕਾਨ ਤੇ ਮਿਲੇ ਨਾ ਮਿਲੇ, ਚਿੱਟਾ ਜਿੱਥੇ ਮਰਜ਼ੀ ਲੈ ਲਓ।
ਨਾਲੇ ਕਹਿੰਦੇ ਘਟ ਗਿਆ ਭਗਵੰਤ ਮਾਨ ਦਾ, ਕਹਿੰਦਾ ਵੀ ਨਸ਼ਾ ਘਟਾਵਾਂਗੇ ਅਸੀਂ।
ਕਾਹਦਾ ਬਦਲਾਅ ਆ? ਕੌਣ ਕਹਿੰਦਾ ਕੱਟ ਗਿਆ? ਲੈ ਉਰੇ ਭਗਵੰਤ ਮਾਨ ਨੂੰ ਲੈ, ਬੋਲ ਕਿੰਨਾ ਦਵਾਵਾਂ, ਬੋਲ ਕਿੰਨਾ ਲੈਣਾ?
ਨਹੀਂ, ਉਹ ਤਾਂ ਕਹਿੰਦਾ ਨੌਕਰੀਆਂ ਦੇ ਰਿਹਾ ਮੈਂ ਵੀ ਕਈ ਨੌਕਰੀਆਂ।
ਕਿਹੜੇ ਸਾਡੇ ਤਾਂ ਡੀਸੀ ਲੱਗਾ ਵਾ, ਦਿਖਿਆ ਨੀ ਮੈਨੂੰ ਕੋਈ।
ਅੱਛਾ ਜੀ। ਉਹ ਤਾਂ ਕਹਿੰਦਾ ਵੀ ਜਿਹੜਾ ਭਰਤੀ ਕੱਢੂਗਾ ਨੌਕਰੀ ਲੈ ਕੇ ਜਾਊਗਾ।
ਬੁੜੀਆਂ ਨੂੰ ਹਜ਼ਾਰ ਹਜ਼ਾਰ, ਉਹ ਬੁੜੀਆਂ ਨੂੰ ਹਜ਼ਾਰ ਹਜ਼ਾਰ ਕਹਿ ਕੇ ਦੇ ਤਾ, ਉਹ ਬੁੜੀਆਂ ਨੂੰ ਹਜ਼ਾਰ ਹਜ਼ਾਰ ਨਹੀਂ ਦਵਾਇਆ ਹੈਗਾ।
ਕੋਈ
ਹਾਂ, ਹਜ਼ਾਰ ਹਜ਼ਾਰ ਨਹੀਂ ਦਿੱਤਾ ਜੀ ਹਾਲੇ ਤੱਕ।
ਉਹਦਾ ਜਿਹੜਾ ਵੀਰੇ ਜਿਹੜਾ ਮੈਰਿਟ ਚ ਆਉਂਦਾ ਉਹਨੂੰ ਪਹਿਲਾਂ ਵੀ ਨੌਕਰੀ ਮਿਲਦੀ ਸੀ, ਜਿਹੜਾ ਹੁਣ ਪੜ੍ਹਾਈ ਕਰੂਗਾ ਮੈਰਿਟ ਚ ਆਊਗਾ ਉਹਨੂੰ ਹੁਣ ਵੀ ਮਿਲੂ।
ਨਾ ਪਹਿਲਾਂ ਕਹਿੰਦੇ ਵੀ ਸਿਫਾਰਸ਼ ਚੱਲਦੀ, ਸਿਫਾਰਸ਼ ਨਾਲ ਨੌਕਰੀ ਮਿਲਦੀ ਸੀ, ਹੁਣ ਇਮਾਨਦਾਰੀ ਨਾਲ ਮਿਲਦੀ ਆ।
ਬਿਲਕੁਲ ਨਹੀਂ ਚੱਲਦੀ। ਮੈਂ ਬੈਠਾ, ਮੇਰੇ ਦੋ ਮੁਲਾਜ਼ਮ ਨੇ ਘਰੇ, ਮੇਰੇ ਬੇਟਾ ਵੀ ਮੇਰੀ ਨੂੰਹ ਵੀ ਆ, 1 ਰੁਪਈਆ ਨਹੀਂ ਕਿਸੇ ਨੂੰ ਦਿੱਤਾ।
ਅੱਛਾ ਜੀ। ਅੱਛਾ ਜੀ।
ਆਪਣੇ ਮੈਰਿਟ ਦੇ ਆਧਾਰ ਤੇ ਲੱਗੇ ਨੇ, 1 ਰੁਪਈਆ ਕਿਸੇ ਨੂੰ ਨਹੀਂ ਦਿੱਤਾ।
ਤੇ ਹੋਰ ਗੱਲਬਾਤ ਕਰਦੇ ਆ। ਤੁਸੀਂ ਕਿਹੜੀ ਚਾਹੁੰਦੇ ਹੋ ਪਾਰਟੀ, ਕਿਹੜੀ ਕਹਿ ਰਹੇ ਸੀਗੇ ਜੀ?
ਪਾਰਟੀ ਤਾਂ ਦੇਖੋ ਜਿਹੜੀ ਮਰਜ਼ੀ ਆਵੇ, ਕੰਮ ਤਾਂ ਆਮ ਜਨਤਾ ਨੇ ਕਰਨੇ।
ਨਾ ਤੁਸੀਂ ਕਿਹੜੀ ਪਾਰਟੀ ਚਾਹੁੰਦੇ ਵੀ ਜਿਹੜੀ ਆਪਣੇ ਭਗਵੰਤ ਮਾਨ 2 ਸਾਲ ਤੋਂ ਕੰਮ ਕਰ ਰਹੇ?
ਪਾਰਟੀਆਂ ਦੇਖੋ ਜੀ, ਆਪਾਂ ਨੇ ਸਾਰੀਆਂ ਦੇਖ ਲਈਆਂ, ਕਿਸੇ ਨੇ ਵੀ ਕਿਸੇ ਪਾਸਿਓਂ ਕੋਈ ਵਫਾ ਨਹੀਂ ਕੀਤਾ। ਬਾਕੀ ਦੇਖੋ ਇਸ ਵਾਰ ਜਨਤਾ ਦਾ ਕੀ ਹਿਸਾਬ ਕਿਤਾਬ ਆ।
ਹੁਣ ਲੋਕ ਸਭਾ 'ਚ ਕੀ ਲੱਗਦਾ 13 ਦੇ 13 ਸੀਟਾਂ ਤੇ ਕੌਣ ਜਿੱਤੂਗਾ?
ਲੋਕ ਸਭਾ 'ਚ ਅਜੇ ਡਿਫੀਕਲਟ ਆ ਜੀ, ਅਜੇ ਕਿਸੇ ਪਾਸਿਓਂ ਵੀ ਕਹਿਣਾ ਮੁਸ਼ਕਲ ਆ ਜਦ ਤੱਕ ਸਾਰੇ ਉਮੀਦਵਾਰ ਅਨਾਉਂਸ ਨਹੀਂ ਕਰੇ ਜਾਂਦੇ।
ਬੀਜੇਪੀ ਨੂੰ ਲੱਗਦਾ ਵੀ ਵੋਟਾਂ ਪੈਣਗੀਆਂ ਵੀ ਕਿਸਾਨੀ ਅੰਦੋਲਨ ਚੱਲ ਰਿਹਾ ਜਿਹੜਾ, ਕੋਈ ਵੀ ਸੀਟ ਆਊ।
ਬੀਜੇਪੀ ਦਾ ਬਹੁਤ ਮੁਸ਼ਕਿਲ ਆ ਜੀ। ਦੇਖੋ ਜਿਸ ਹਿਸਾਬ ਨਾਲ ਇਹਨਾਂ ਨੇ ਬੈਰੀਕੇਡ ਕਰੇ ਸੀ, ਐਵੇਂ ਪਿੰਡਾਂ 'ਚ ਹੁਣ ਜਨਤਾ ਵੀ ਬੈਰੀਕੇਡ ਕਰ ਰਹੀ ਹੈ, ਇਹਨਾਂ ਦਾ ਪੂਰਾ ਵਿਰੋਧ ਕਰ ਰਹੀ ਹੈ।
ਬਾਬਾ ਜੀ ਕੀ ਕਹੋਗੇ ਵੋਟਾਂ ਦਾ ਫਿਰ ਕਿਵੇਂ ਜੀ?
ਮੈਂ ਤਾਂ ਜੀ ਪਾਉਣੀ ਨਹੀਂ ਕਿਸੇ ਨੂੰ, ਮੈਂ ਤਾਂ ਨੋਟਾਂ ਨੂੰ ਪਾਉਂਗਾ ਬਸ, ਗੱਲ ਬਹੁਤੀ ਪੁੱਛਣ ਦੀ ਲੋੜ ਨਹੀਂ।
ਕੀ ਗੱਲ ਨਾ ਕੀ ਕਿਹੜੀ ਗੱਲ ਦੁਖੀ ਹੋ ਜੀ ਨੋਟਾਂ ਨੂੰ ਵੋਟਾਂ?
ਦੁਖੀ ਅਸੀਂ, ਸਾਨੂੰ ਸਾਡਾ ਬੰਦੇ ਮਰ ਰਹੇ ਨੇ ਉੱਥੇ, ਦੁਖੀ ਹਾਂ ਅਸੀਂ, ਹੋਰ ਕੀ।
ਫਿਰ ਪਿੰਡ 'ਚ ਵਿਰੋਧ ਕਰੋਗੇ ਜੇ ਕੋਈ ਵੀ ਲੀਡਰ ਆਉਂਦਾ?
ਵਿਰੋਧ ਕਰਾਂਗੇ, ਜ਼ਰੂਰ ਕਰਾਂਗੇ,
ਸਾਰੀਆਂ ਪਾਰਟੀਆਂ ਜਾਂ ਇਕੱਲੀ ਬੀਜੇਪੀ ਦਾ ਵਿਰੋਧ?
ਬੀਜੇਪੀ ਦਾ ਕਰਾਂਗੇ।
ਜੇ ਬਾਕੀ ਪਾਰਟੀਆਂ ਫਿਰ ਕਿਹਨੂੰ ਚਾਹੁੰਦੇ ਤੁਸੀਂ, ਕਿਹੜੀ ਆ ਨਾ ਕਿਹਨੂੰ ਵੋਟ?
ਕਿਸੇ ਨੂੰ ਵੀ ਨਹੀਂ ਚਾਹੁੰਦੇ ਅਸੀਂ ਤਾਂ, ਕਿਸੇ ਨੂੰ ਵੀ ਨਹੀਂ ਚਾਹੁੰਦੇ
ਨੋਟਾਂ ਨੂੰ ਵੋਟ ਪਾਉਣੀ ਹੈ ਫਿਰ ਤਾਂ।
ਬਸ।
ਜਿਹੜੇ ਭਗਵੰਤ ਮਾਨ ਦੇ 2 ਸਾਲ ਹੋਏ ਨੇ ਹੁਣ ਸਰਕਾਰ ਬਣਨੇ ਤੋਂ ਬਾਅਦ, ਕਹਿੰਦਾ ਬਦਲਾਅ ਆਇਆ ਏ, ਕੰਮ ਹੋਇਆ ਵਧੀਆ ਪਿੰਡਾਂ 'ਚ?
ਕੋਈ ਕੰਮ ਨਹੀਂ ਹੋਇਆ ਪਿੰਡਾਂ 'ਚ, ਕੋਈ ਕੰਮ ਹੋਇਆ? ਕੁਛ ਨਹੀਂ ਹੋਇਆ।
ਕਿਹੜੀ ਬਿਜਲੀ ਮਾਫ ਕਰਤੀ 300 ਯੂਨਿਟ।
ਨਸ਼ਾ ਤਾਂ ਬਥੇਰਾ, ਨਸ਼ਾ ਤਾਂ ਥਾਂ ਥਾਂ ਵਿਕਦਾ, ਜਿੰਨਾ ਮਰਜ਼ੀ ਲੈ ਲਓ।
ਨਸ਼ਾ ਪਿੰਡ 'ਚ ਨਸ਼ਾ ਚੱਲਦਾ ਜੀ ਆਪਣੇ ਪਿੰਡ 'ਚ ਚੱਲਦਾ ਨਸ਼ਾ ਉਰੇ?
ਮੈਂ ਚੱਲਦਾ ਚੱਲਦਾ ਜਿੰਨਾ ਮਰਜ਼ੀ।
ਇਹ ਫਿਰ ਨਸ਼ਾ ਨਾਲ ਸਰਕਾਰ ਕਹਿੰਦੀ ਅਸੀਂ ਖਤਮ ਕਰਾਂਗੇ, ਵੀ ਨਸ਼ਾ ਵੀ ਨਾ ਤੱਕ ਖਤਮ ਹੋਇਆ ਸਰਕਾਰ ਤੋਂ।
ਕਰਿਆ ਨਹੀਂ ਸਕਦੀ ਕੋਈ ਵੀ ਸਰਕਾਰ, ਨਹੀਂ ਕਰ ਸਕਦੀ। ਅਕਾਲੀਆਂ ਨੇ ਲਿਆਂਦਾ ਨਸ਼ਾ ਪਹਿਲਾਂ, ਹੁਣ ਵੱਧ ਗਿਆ, ਹੋਰ ਹੋ ਗਿਆ।
ਇਹ ਮੰਨਦੇ ਹੋ ਜੀ ਅਕਾਲੀ ਨੇ ਨਸ਼ਾ ਲਿਆਂਦਾ? ਉਹ ਤਾਂ ਕਹਿੰਦੇ ਅਸੀਂ ਨਸ਼ਾ, ਉਹ ਕਹਿੰਦੇ ਵੈਸੇ ਹੀ ਬਦਨਾਮ ਕਰਿਆ ਪਾਰਟੀ ਨੂੰ, ਬਦਨਾਮ ਕਰ ਰਿਹਾ ਭਗਵੰਤ ਮਾਨ।
ਅਕਾਲੀਆਂ ਨੇ ਲਿਆਂਦਾ, ਅਕਾਲੀਆਂ ਨੇ ਲਿਆਂਦਾ, ਅਕਾਲੀਆਂ ਨੇ ਲਿਆਂਦਾ, ਹੋਰ ਕਿਹਨੇ ਲਿਆਂਦਾ?
ਇੱਧਰ ਗੱਲਬਾਤ ਕਰਦੇ ਆ। ਬਾਬਾ ਜੀ, ਕੀ ਕਹਿਣਾ ਚਾਹੋਗੇ ਜੀ?
ਅਸੀਂ ਕੀ ਕਹਿਣਾ ਬਾਈ?
ਵੋਟਾਂ ਬਾਰੇ ਜੀ। ਵੋਟਾਂ ਤਾਂ ਹੁਣ ਪੈਣੀਆਂ ਨੇ 1 ਜੂਨ ਨੂੰ, ਸਾਰਿਆਂ ਨੇ ਵੋਟਾਂ ਪਾਉਣੀਆਂ ਨੇ, ਆਪਣਾ ਹੱਕ ਆ, ਹਨਾ?
ਨਾ ਵੀ ਵੋਟ ਆਪਣੀ ਪਾਵੇਂਗੇ, ਜਿਹਨੂੰ ਮਰਜ਼ੀ ਪਾ ਦਈਏ।
ਫਿਰ ਵੀ ਮਾਹੌਲ ਕੀ ਆ ਵੀ ਕਿਹੜੀ ਲੱਗਦਾ, ਕਿਹੜੀ ਸੀਟ ਕੌਣ ਲੈ ਕੇ ਜਾਊ, ਕਿਹੜੀ ਪਾਰਟੀ ਲੈ ਕੇ ਜਾਊ?
ਬਾਈ ਹੁਣ ਸਾਨੂੰ ਅਨਪੜ੍ਹਾਂ ਨੂੰ ਕੀ ਪਤਾ, ਉਹਦੇ ਨਾ ਤਾਂ ਕੋਈ ਲੀਡਰ ਆਇਆ, ਨਾ ਸਾਨੂੰ ਕੋਈ ਪਤਾ, ਨਾ ਸਾਡੇ ਗਰਾਊਂਡ 'ਚ ਕੋਈ ਘੱਟ ਵੱਟ ਕਰੇ। ਸਾਡੇ ਕੋਈ ਇਹੋ ਜਿਹਾ ਬੰਦੇ ਜੀ ਵੀ ਹਾਲੇ ਸਾਨੂੰ ਕੋਈ ਪਤਾ ਵੀ ਕਿਹੜਾ ਸੀਟ ਜਾਊਗਾ, ਕੌਣ ਜਿੱਤੂਗਾ। ਅਸੀਂ
ਜਿੱਤਿਆ ਤਾਂ ਪਿੱਛੇ 5 ਸਾਲ ਨਹੀਂ ਆਇਆ ਮੁੜ ਕੇ, 5 ਸਾਲ ਇੱਕ ਦਿਨ ਵੀ ਨਹੀਂ ਆਇਆ ਉਰੇ।
ਨਹੀਂ, ਜਿਹੜੇ ਪਹਿਲਾਂ ਕਹਿੰਦੇ ਨੇ ਹੱਥ ਜੋੜ ਕੇ ਵੀ ਅਸੀਂ ਕੰਮ ਕਰਾਂਗੇ, ਬਾਅਦ ਚ ਫਿਰ ਕਿਉਂ ਨਹੀਂ ਦੇਖਦੇ, ਕਿਉਂ ਨਹੀਂ ਕੰਮ ਕਰਦੇ, ਲੋਕਾਂ ਦੇ ਐਡੇ ਐਡੇ ਵਾਅਦੇ ਕਰਦੇ ਨੇ?
ਇਹ ਤਾਂ ਫਿਰ ਤੁਸੀਂ ਉਹਨਾਂ ਨੂੰ ਪੁੱਛੋ ਨਾ, ਇਹ ਤਾਂ ਉਹਨਾਂ ਨੂੰ ਜਿਹੜਾ ਲੀਡਰ।
ਤੁਸੀਂ ਸਵਾਲ ਨਹੀਂ ਕਰਦੇ ਜੀ ਲੀਡਰ?
ਸਾਡੇ ਕੋਲ ਆਉਣਗੇ ਅਸੀਂ ਕਰਾਂਗੇ, ਜੇ ਸਾਡੇ ਕੋਲ ਆਉਣਗੇ ਅਸੀਂ ਪੁੱਛਾਂਗੇ ਉਹਨਾਂ ਨੂੰ। ਜਿਹੜਾ ਹੁਣ ਜਿਹੜਾ ਕਹਿੰਦਾ 4 ਹਫ਼ਤਿਆਂ ਦੇ ਵਿੱਚ ਮੈਂ 2 ਮਹੀਨਿਆਂ ਦੇ ਵਿੱਚ ਨਸ਼ਾ ਉਹ ਕਰ ਦੂੰਗਾ।
ਉਹੀ ਗੱਲ ਕਰ ਰਿਹਾ ਵੀ 4 ਹਫ਼ਤਿਆਂ ਦੀ ਗੱਲ ਕਰਦਾ ਸੀ ਵੀ ਨਸ਼ਾ ਖਤਮ ਕਿਉਂ ਨਹੀਂ ਹੋਇਆ ਪੰਜਾਬ 'ਚ, ਉਹਦਾ ਬਹੁਤ ਵੱਡੇ ਵੱਡੇ ਗੱਲਾਂ ਕਰਦਾ ਸੀ।
ਇਹ ਫਿਰ
ਪਹਿਲਾਂ ਕਹਿੰਦਾ ਮਜੀਠੀਆ ਚਿੱਟਾ ਵੇਚਦਾ।
ਹੁਣ ਤਾਂ ਮਜੀਠੀਆ ਨਹੀਂ ਹੈਗਾ, ਫਿਰ ਹੁਣ ਕੀ ਆ? ਹੁਣ ਕਿਉਂ ਨਹੀਂ ਬੰਦ ਹੋਇਆ? ਹੁਣ ਤੁਸੀਂ ਉਹਨੂੰ ਪੁੱਛੋ ਨਾ, ਭਗਵੰਤ ਮਾਨ ਨਾਲ ਸਵਾਲ ਕਰੋ ਜਾ ਕੇ।
ਉਹ ਤਾਂ ਹੁਣ ਕਹਿੰਦੇ ਖੜਦਾ ਨਹੀਂ ਹੈਗਾ ਕਿਸੇ ਕੋਲ, ਉਹ ਤਾਂ ਹੁਣ ਵੱਡੀਆਂ ਵੱਡੀਆਂ ਗੱਡੀਆਂ 'ਚ ਲੰਘ ਜਾਂਦਾ।
ਉਹ ਫਿਰ ਉਹਦਾ ਸਿਕਿਉਰਿਟੀ ਲਈ ਫਿਰਦਾ, ਚਾਰ ਚਾਰ ਆਪਣੀ ਭੈਣ ਨੂੰ ਵੀ ਲਈ ਫਿਰਦਾ। ਜਿਹੜਾ ਕਹਿੰਦਾ ਮੈਂ ਬਿਨਾਂ ਸਿਕਿਉਰਿਟੀ ਤੋਂ ਫਿਰੂੰਗਾ, ਉਹ ਆਪਣੀ ਘਰ ਵਾਲੀ ਕੋਲ ਵੀ ਸਿਕਿਉਰਿਟੀ ਆ, ਭੈਣ ਕੋਲ ਵੀ ਆ, ਮਾਂ ਕੋਲ ਵੀ ਆ। ਉਹ ਕਾਹਦੀ ਆਮ ਆਦਮੀ ਪਾਰਟੀ ਹੋਈ?
ਫੇਰ ਤਾਂ ਖਾਸ ਪਾਰਟੀ ਹੋ ਗਈ ਨਾ। ਪਹਿਲਾਂ ਤਾਂ ਕਹਿੰਦੇ ਸੀ ਲੈਣੀ ਨੇ ਸਿਕਿਉਰਿਟੀਆਂ, ਫਿਰ ਤਾਂ ਆਪਣੀਆਂ ਆਪਣੀਆਂ ਗੱਲਾਂ ਦੀ ਮੁੱਕਰ ਗਏ।
ਬਿਲਕੁਲ ਬਿਲਕੁਲ, ਇਹ ਤਾਂ ਉਲਟਾ ਹੋ ਗਿਆ ਕੰਮ। ਜਿਹੜਾ ਲੋਕਾਂ ਨੇ ਬਦਲਾਅ ਚਾਹਿਆ ਤਾਂ ਉਹ ਤਾਂ ਆਇਆ ਨਹੀਂ।
ਅਗਲੀ ਵਾਰ ਮੰਨਦੇ ਹੋ ਵੀ ਜੇ ਭਗਵੰਤ ਮਾਨ ਖੜਦਾ ਮੁੱਖ ਮੰਤਰੀ ਤੌਰ ਤੇ ਵੀ ਸਰਕਾਰ ਬਣੂ ਮੁੱਖ ਆਮ ਆਦਮੀ ਪਾਰਟੀ ਦੀ?
ਦੇਖੋ, ਇਹ ਤਾਂ ਆਉਣ ਵਾਲੇ ਗਰਭ ਦੀ ਗੱਲ ਹੈਗਾ ਕਿ ਹੁਣ ਕਿਸੇ ਨੂੰ ਇਹ ਤਾਂ ਨਹੀਂ ਕੋਈ ਪਤਾ।
ਲੋਕ ਜਿਹੜੇ ਖੁਸ਼ ਨਹੀਂ ਹੋਏ, ਫਿਰ ਇਹਦਾ ਮਤਲਬ ਹੋਰ ਪਾਰਟੀ ਆ ਸਕਦੀ ਹੈ ਅਗਲੀ ਵਾਰੀ ਤਾਂ।
ਕੋਈ ਪਤਾ ਨਹੀਂ ਹੈਗਾ, ਜਨਤਾ ਦਾ ਰੌਲਾ। ਹੁਣ ਮੇਰੇ ਇਕੱਲੇ ਨਾਲ ਤਾਂ ਗੱਲ ਨਹੀਂ ਬਣਦੀ, ਮੈਂ 10 ਨੰਬਰ ਨਾਲ ਬਣਨੀ ਆ। ਇਹ ਤਾਂ ਜਨਤਾ ਦੀ ਆ, ਜਿਹੜੇ ਨਾਲ ਹੋਊਗਾ ਉਹ ਉਹਨੂੰ ਪਾ ਦੇਣਗੇ।
ਤੇ ਬਾਬਾ ਜੀ ਵੀ ਪਹੁੰਚੇ ਨੇ। ਹਾਂ ਬਾਬਾ ਜੀ, ਵੋਟਾਂ ਆ ਗਈਆਂ ਜੀ। ਇਹ ਹੁਣ 1 ਜੂਨ ਨੂੰ ਵੋਟਾਂ ਪੈਣੀਆਂ ਨੇ, ਥੋੜੀ ਸਮਾਂ ਰਹਿ ਗਿਆ, ਸਭ ਪਾਰਟੀਆਂ ਜ਼ੋਰ ਲੱਗਿਆ ਹੋਇਆ ਏ। ਕੀ ਦੇਖਦੇ ਹੋ ਫਿਰ, ਕਿਹਦਾ ਜ਼ੋਰ ਹੈ?
ਜ਼ੋਰ ਅਸੀਂ ਤਾਂ ਕਿਸੇ ਨੂੰ ਵੀ ਨਹੀਂ ਵੋਟ ਪਾਉਣੀ ਜੀ।
ਕੀ ਗੱਲ, ਸਾਰੇ ਐਂ ਕਹਿ ਰਹੇ ਨੇ ਵੋਟ ਨਹੀਂ ਪਾਉਣੀ?
ਪਤਾ ਕਾਹਦਾ ਨਹੀਂ ਪਾਉਣੀ ਜੀ, ਦੁਖੀ ਕਰੇ ਪਏ ਆ। ਚਿੱਟੇ ਸਾਡੇ ਨਿਆਣੇ ਲੱਗੇ ਖਾਣ, ਮਰਨ ਸਾਡੇ ਨਿਆਣੇ ਲੱਗੇ। ਕਿਹੜੇ ਇਹਦਾ ਤਿੰਨੇ ਪਾਰਟੀ ਸਾਲੀ ਚਾਰੇ ਇਕੱਠੀ ਨੇ।
ਭਗਵੰਤ ਮਾਨ ਤਾਂ ਕਹਿੰਦਾ ਵੀ 4 ਹਫ਼ਤਿਆਂ ਚ ਚਿੱਟਾ ਖਤਮ ਕਰਤਾ।
ਕਾਹਨੂੰ ਕਰਤਾ ਜੀ ਖਤਮ? ਆ ਤੁਹਾਡੇ ਸਾਹਮਣੇ ਕੁੜੀ ਉਹਦਾ ਕੋਈ 100 ਗ੍ਰਾਮ ਫੜ ਰਿਹਾ, ਕੋਈ ਕਿਵੇਂ ਫੜ ਰਿਹਾ।
ਪਹਿਲਾਂ ਜਿੰਨਾ ਹੀ ਹੈ ਜਾਂ ਵੱਧ ਗਿਆ?
ਵੱਧ ਗਿਆ।
ਨਾ, ਅਕਾਲੀਆਂ ਨਾਲੋਂ ਵੱਧ ਗਿਆ ਹੋਰ।
ਅਕਾਲੀ ਤਾਂ ਬੜਿਆ
ਜਿਹੜੀ ਇਹਨੇ ਵਧਾਤਾ ਹੋਰ ਭਗਵੰਤ ਮਾਨ ਨੇ।
ਭਗਵੰਤ ਮਾਨ ਨੇ ਕਹਿੰਦਾ ਹੁਣ ਮਹੀਨਾ ਚੱਲਦਾ, ਭਗਵੰਤ ਮਾਨ ਮਹੀਨਾ ਲੈ ਰਿਹਾ ਆਪਣਾ, ਸੱਤ ਪੁਸਤਾ ਦੇ ਪੈਸੇ ਇਕੱਠੇ ਕਰੂ।
ਨਹੀਂ, ਉਹ ਤਾਂ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰਦਾ, ਕਹਿੰਦੇ ਸਾਡੀ ਇਮਾਨਦਾਰ ਪਾਰਟੀ ਹੈ।
ਸਾਰੇ ਹੀ ਕਰਦੇ ਨੇ ਵੀਰੇ, ਸਾਰੇ ਇਹ 70 ਸਾਲ ਦੇ ਖਾ ਕੇ ਸਾਲੇ ਲੁੱਟ ਕੇ ਸਾਡੇ ਨਿਆਣੇ ਭੈਣ ਦੇ ਵਿਦੇਸ਼ਾਂ 'ਚ।
ਕੀ ਹੱਲ ਹੈ, ਕੀ ਹੱਲ ਹੈ, ਕਿਹੜੀ ਪਾਰਟੀ ਹੋਣੀ ਚਾਹੀਦੀ?
ਹੱਲ ਹੋਰ ਕੀ ਹੱਲ
ਨਾ? ਪਾਰਟੀ ਫਿਰ ਕਿਹੜੀ ਚਾਹੁੰਦੇ ਹੋਰ ਪੰਜਾਬ 'ਚ?
ਕੋਈ ਪਾਰਟੀ ਨਹੀਂ, ਲੀਡਰ ਵੀਰੇ ਸਾਰੇ ਗੰਦੇ ਨੇ, ਕਿਸੇ ਨੂੰ ਵੋਟ ਨਹੀਂ ਦਿੰਦਾ, ਕਿਸੇ ਨੂੰ ਨਹੀਂ ਪਾਉਣੀ।
ਨਹੀਂ, ਫਿਰ ਹੱਲ ਕੀ ਹੋਊਗਾ ਬਈ? ਸਰਕਾਰ ਦਾ ਬਣਨੀ ਹੈ ਕਿਸੇ ਨਾ ਕਿਸੇ ਦੀ, ਸਰਕਾਰ ਦਾ ਬਣਨੀ ਹੈ ਉੱਪਰ ਫਿਰ ਇਹਨੂੰ।
ਤਾਂ ਸਿੱਧੀ ਗੱਲ ਆ।
ਨਹੀਂ, ਫਿਰ ਜਿਹੜੀ ਇੱਕ ਪਾਰਟੀ ਖੜੀ ਸੀ, ਕਿਸਾਨ ਚੋਂ ਨਿਕਲ ਕੇ ਪਾਰਟੀ ਹੈ ਨਾ, ਰਾਜੇਵਾਲ ਖੜੇ ਸੀਗੇ ਮੁੱਖ ਮੰਤਰੀ ਤੌਰ ਤੇ, ਉਹਨੂੰ ਲੋਕਾਂ ਨੇ ਕਿਉਂ ਨਹੀਂ ਵੋਟਾਂ ਪਾਈਆਂ ਜੇ ਕਿਸਾਨ ਦੇ ਤੌਰ?
ਮੈਂ ਤੈਨੂੰ ਦੱਸਦਾ ਵੀਰੇ, ਉਹਦਾ ਜਦ ਤੇ ਕਿਸਾਨ ਯੂਨੀਅਨ ਵਾਲੇ ਲੱਗੇ ਨੇ, ਜਦ ਤੇ ਬੇੜਾ ਪੱਠਾ ਤਾ। ਹੁਣ ਬਾਦਲ ਉਹਨੀ ਨਹੀਂ ਰੱਖਿਆ, ਉਹਨਾਂ ਨੂੰ ਕੋਈ ਤੁਹਾਡੀ ਜ਼ਮੀਨ ਆ ਹੈ। ਸਾਡੇ ਜਿਹੜਾ ਦੋ ਦੋ ਕਿੱਲਿਆਂ ਵਾਲੇ ਨੇ, ਉਹ ਕੁੜੀ ਚੋਦ ਉੱਥੇ ਦਿੱਲੀ ਮਰਦੇ ਨੇ ਜਾ ਜਾ ਵਿਚਾਰੇ।
ਨਾ ਜੇ ਦੇਖਿਆ ਜਾਵੇ ਜੇ ਪਾੜ ਤਾਂ ਫਿਰ ਕਿਸਾਨਾਂ ਵਿੱਚ ਵੀ ਆ, ਕਿਸਾਨ ਨੇਤਾਵਾਂ ਵਿੱਚ ਡੱਲੇਵਾਲ ਤੇ ਪੰਧੇਰ ਅੱਡ ਅੱਡ ਨੇ ਤੇ ਰਾਜੇਵਾਲ।
ਨੇ ਜਿਹਨੂੰ ਪੈਸੇ ਮਿਲਦੇ ਨੇ ਭਲਾ ਹੋ ਜਾਂਦੇ ਨੇ, ਆਪਣਾ ਆਪਣੇ ਨਿਆਣੇ ਸੈੱਟ ਕਰਕੇ ਸਾਰਾ ਕੁਝ ਕਰਕੇ।
ਹੁਣ ਤੂੰ ਦੂਰ ਤੇ ਕਰੇ ਤੇਰੇ ਲਵੇ ਆਹ ਦਾ ਆਪਣਾ ਕੀ ਹੈ ਸਾਨੀ
ਆ ਸਿੱਧੂ ਵਾਲਾ,
ਸਿੱਧੂ ਪਸ਼ੌਰਾ, ਪਸ਼ੌਰੇ ਦੇ ਜਵਾਕ ਸਾਰੇ ਲੱਗ ਗਏ, ਸਾਡੇ ਕੱਤੇ ਲੱਗ ਗਏ। ਅਸੀਂ ਗੈਲੇ ਮਾਜਦਾ ਡਾਂਗਾ ਵੀ ਖਾਧੀਆਂ ਨੇ।
ਉਹ ਤਾਂ ਅੱਗੇ ਹੋ ਕੇ ਵੀ ਤੁਰ ਰਹੇ ਸੀਗੇ ਨਾ ਨਾ, ਬਾਰਡਰ ਤੇ ਜਦੋਂ ਅਥਰੂ ਗੈਸ ਦੇ ਗੋਲੇ ਚੱਲ ਰਹੇ ਸੀ, ਉਹਦਾ ਅੱਗੇ ਅੱਗੇ ਹੋ ਕੇ ਤੁਰੇ ਸੀਗੇ, ਅੱਗੇ ਚੱਲੇ ਸੀ ਡੱਲੇਵਾਲ ਤੇ ਪੰਧੇਰ ਵੀ ਅੱਗੇ ਸੀ ਜਾਵਾਂਗੇ ਮੂਹਰੇ।
ਤੇਰੇ ਪਿੰਡ। ਆ ਕਹਿਣਾ ਕਿ ਪਤਾ ਮੈਂ ਪਿਸ਼ੌਰੇ ਦੇ ਗੈਲੇ ਮਾਚਦਾ ਹੁੰਦਾ ਰਿਹਾ, ਹੁਣ ਕਾਹਨੂੰ ਉਹ ਕਰਦਾ ਹੈ? ਦੋ ਬੁੜੇ ਤੇਰੇ ਪਿੰਡ ਦੇ ਨੇ, ਮੈਨੂੰ ਲੈ ਚੱਲੀ, ਉਹ ਵੀ ਮੈਨੂੰ ਜਾਣਦੇ ਨੇ, ਤੈਨੂੰ ਸਾਰੀ ਕਰਤੂਤ ਦੱਸ ਦੇ।
ਭੇਜਤੇ ਸੀ ਤਾਂ।
ਬਾਗਾਂ ਵਾਲੇ ਲਾਠੀ ਖੜ ਕੇ ਸੀ ਵਿੱਚ ਤੇ ਆਹ ਬੁੜਾ ਕੁੱਟਿਆ ਗਿਆ ਤਾ।
ਇਹਦੀ ਕਟਾਈ ਹੋਈ ਆ।
ਹਾਂਜੀ, ਕੀ ਗੱਲ ਹੋਈ ਸੀ?
ਲਾਠੀਆਂ ਮਾਰੀਆਂ ਸਾਡੇ ਜੀ।
ਜੀ।
7 ਬੰਦੇ ਨੇ ਸਾਡੇ ਪਿੰਡ ਦੇ।
ਹਾਂ, ਕੀ ਕਰਨਗੇ ਸੀ?
ਅਸੀਂ ਚੰਡੀਗੜ੍ਹ ਜਾਣਾ ਤਾਂ।
ਅੱਛਾ।
ਚੰਡੀਗੜ੍ਹ ਰੋਕਦੇ ਤੇ ਹਾਂ, ਲਖਣੀ ਦਿੱਤੇ ਹੈ ਕੁੜੀ ਜੀ, ਉਹਦੇ ਤੋਪਾਂ ਬੀੜੀਆਂ ਪੀਤੀਆਂ।
ਕਿਸਾਨਾਂ ਨਾਲ। ਅੱਛਾ ਜੀ।
ਗੋਲੀਆਂ ਚਲਾਈਆਂ ਨੇ ਖੋਜੇ ਮਾਜਰੇ ਦੇ ਇੱਥੇ ਨੂੰ ਗੋਲੀ ਚਲਾਤੀ, ਇੱਥੇ ਲੱਗੇ ਟਾਇਰ ਦੇ ਮੂਹਰੇ ਗਿਰ ਗਿਆ।
ਨਹੀਂ ਮਤਲਬ
ਚੰਡੀਗੜ੍ਹ ਜਾਣੇ ਨਹੀਂ ਦਿੰਦੇ ਸਨ।
ਮਤਲਬ ਜਿਹੜੇ ਮੂਹਰੇ ਅੱਗੇ ਨੇਤਾ ਹੁੰਦੇ ਨੇ, ਉਹ ਜਾਣੀ ਫਿਰ ਦੂਇਆਂ ਤੋਂ ਡਾਂਗਾ ਮਰਾ ਦਿੰਦੇ ਨੇ, ਆਪ ਜਾਣੀ ਪਿੱਛੇ ਹਟ ਜਾਂਦੇ ਨੇ। ਇਹ ਕਹਿਣ ਦਾ ਭਾਵ ਆ ਤੁਹਾਡਾ ਵੀ ਪਿੱਛੇ ਹਟ ਜਾਂਦੇ ਨੇ, ਪੈਸੇ ਖਾਂਦੇ ਨੇ ਕਿਸਾਨ ਲੀਡਰ ਵੀ।
ਜਾਣੇ ਨਹੀਂ ਦੇਣਾ ਕੋਈ ਚੰਡੀਗੜ੍ਹ ਜਾਣੇ, ਤੋਪਾਂ ਬੀੜੀਆਂ ਪੀਂਦੀਆਂ ਵੀ ਜਿਹੜਾ ਕੁਝ ਤੋਪਾਂ ਚਲਾ ਦੇਂਗੇ, ਗੋਲੀਆਂ ਚਲਾ, ਗੋਲੀ ਚਲਾਈ ਵੀ ਆ। ਜੇ ਜ਼ਿਆਦਾ ਕੰਮ ਚੱਲਦਾ ਤਾਂ ਤੋਪਾਂ ਵੀ ਚਲਾ ਦਿੰਦੇ ਹੋ, ਤੋਪਾਂ ਵੀ ਬੀੜੀ ਪੀਂਦੀਆਂ।
ਹਾਂਜੀ।
ਗੱਡੀ ਵਾਲਾ ਦਾ ਪਾਲਤਾ, ਉਹ ਵਿਚਾਰਾ ਮਰ ਗਿਆ, ਉਹ ਸਾਡੇ ਗੈਲ।
ਹਾਂ ਬਾਬਾ ਜੀ।
ਉਹ ਬੱਸ ਬੱਲੇ ਜਾਣਾ।
ਕੀ ਕਹਿਣਾ ਚਾਹੁੰਦੇ ਹੋ ਜੀ?
ਕੁਝ ਨਹੀਂ ਕਹਿਣਾ ਚਾਹੁੰਦੇ ਬਸ।
ਨਾ ਵੋਟਾਂ ਬਾਰੇ ਕੀ ਖਿਆਲ ਹੈ?
ਵੋਟਾਂ ਬਾਰੇ ਕੋਈ ਖਿਆਲ ਨਹੀਂ ਹੈ।
ਅਖਬਾਰ ਰੋਜ਼ ਪੜ੍ਹਦੇ ਹੋ, ਕੋਈ ਇਹ ਚੋਂ ਕੋਈ ਨਹੀਂ ਕੋਈ ਖਬਰ ਆਉਂਦੀ ਹੈ ਇਹ ਚੋਂ ਵੀ ਕਿਹੜਾ ਜਿੱਤੂਗਾ?
ਕੋਈ ਨਹੀਂ ਜਿੱਤਦਾ, ਸਾਰੇ
ਬੀਜੇਪੀ ਦਾ ਫਿਰ ਕਿਵੇਂ ਪਿੰਡ ਦੇ ਮਾਹੌਲ, ਵਿਰੋਧ ਕਰੋਗੇ ਜਾਂ ਫਿਰ ਦਊਂਗੇ ਸਾਥ?
ਵਿਰੋਧ ਕਰਾਂਗੇ ਤੇ ਵਿਰੋਧ, ਇਹ ਤਾਂ ਡਾਂਗਾ ਮਾਰੇਂਗੇ ਹਾਂ, ਕਿਹੜਾ ਆਊਗਾ ਉਰੇ?
ਬੀਜੇਪੀ ਦੇ। ਨਹੀਂ, ਫਿਰ ਵੋਟਾਂ ਮੰਗਣ ਆਉਣਗੇ, ਉਹ ਤਾਂ ਕਹਿੰਦੇ ਅਸੀਂ ਤੁਹਾਡੇ ਮਸਲੇ ਹੱਲ ਕਰਾਂਗੇ।
ਕੋਈ ਨਹੀਂ ਮਸਲਾ ਹੱਲ ਕਰਦਾ ਸਾਡੇ। 3 ਮਹੀਨੇ ਮੈਂ ਦਿੱਲੀ ਲਾ ਕੇ ਆਇਆ, 3 ਮਹੀਨੇ ਆ, ਹੁਣ ਫੇਰ ਜਾਣਾ।
ਕਿੰਨੇ ਕੁ ਲੋਕ ਜਿਹੜੇ ਵਿਰੋਧ ਕਰਨਗੇ ਪਿੰਡ 'ਚ?
ਸਾਰੇ ਉਰੇ ਜੀ।
ਨਾ ਵਿੱਚ ਪਾਰਟੀਆਂ ਬਣੇ ਹੋਣੇ, ਬੀਜੇਪੀ ਦੇ ਸਮਰਥਕ ਹੋਣਗੇ।
ਪਾਰਟੀ ਨਹੀਂ ਉਰੇ।
ਬੀਜੇਪੀ ਸਮਰਥਕ ਹੈ ਨਹੀਂ ਪਿੰਡ 'ਚ?
ਨਹੀਂ ਹੈਗਾ ਕੋਈ ਨਹੀਂ।
ਹਾਂ ਬਾਬਾ ਜੀ।
ਬਾਬਾ ਜਾਣ ਦੇ, ਲੈ ਜਾ ਪਰਾਂ, ਪਰਾਂ ਲੈ ਜਾ।
ਤੇ ਹਾਂ ਜੀ, ਆਪਾਂ ਗੱਲਬਾਤ ਕਰਦੇ ਹਾਂ ਬਾਈ ਜੀ। ਬਾਬਾ ਜੀ ਦੱਸੋ ਜੀ ਫਿਰ, ਵੋਟਾਂ ਦਾ ਮਾਹੌਲ ਹੈ, ਸਾਰੇ ਦਾ ਵਿਰੋਧ ਕਰ ਰਹੇ ਨੇ, ਕਹਿੰਦੇ ਅਸੀਂ ਵੋਟਾਂ ਨਹੀਂ ਪਾਉਣੀਆਂ ਵੀ ਇਸ ਤਾਂ ਨੋਟਾਂ ਨੂੰ ਵੋਟ ਪਾਉਣੀ ਆ, ਵੀ ਕੋਈ ਪਾਰਟੀ ਨਹੀਂ ਚੰਗੀ ਹੈਗੀ।
ਦੇਖੋ, ਗੱਲ ਤਾਂ ਹੁਣ ਆਏ ਪਬਲਿਕ ਦਾ ਕੁਛ ਨਾ ਕੁਛ ਤਾਂ ਬਣਨਾ ਚਾਹੀਦਾ ਨਾ।
ਤੁਹਾਡਾ ਕੀ ਵਿਚਾਰ ਹੈ ਜੀ?
ਜਿਹੜੇ ਵਾਅਦੇ ਕਰਕੇ ਚਲੇ ਜਾਂਦੇ ਨੇ ਲੋਕ, ਉਹਨਾਂ ਨੂੰ ਨਿਭਾਉਣਾ ਚਾਹੀਦਾ।
ਤੁਹਾਡਾ ਕੀ ਵਿਚਾਰ ਹੈ ਜੀ?
ਸੂਝਵਾਨ ਬੰਦੇ ਹੁਣ ਸਾਡਾ ਵਿਚਾਰ ਤਾਂ ਹੁਣ ਮੌਕਾ ਦੱਸੂਗਾ ਹਲੇ ਕੀ ਹੈ ਜੀ।
ਕਿਹੜੀ ਪਾਰਟੀ ਦਾ ਜ਼ੋਰ ਹੈ ਵੈਸੇ ਪਿੰਡ 'ਚ ਫੇਰ ਵੀ?
ਜ਼ੋਰ ਤਾਂ ਹੁਣ ਕਿਸੇ ਦਾ ਨਹੀਂ ਕਹਿ ਸਕਦੇ ਫਿਰ।
ਆ ਜਿਹੜੇ ਕਿਸਾਨ ਵਿਰੋਧ ਕਰ ਰਹੇ ਨੇ ਅਲੱਗ-ਅਲੱਗ ਜਗ੍ਹਾ, ਜਿਵੇਂ ਫਰੀਦਕੋਟ, ਅੰਮ੍ਰਿਤਸਰ, ਹਰੇਕ ਜਗ੍ਹਾ ਵਿਰੋਧ ਹੋ ਰਿਹਾ ਬੀਜੇਪੀ ਲੀਡਰਾਂ ਦਾ, ਤੇ ਇਸ ਪਿੰਡ ਦੇ ਵਿੱਚ ਵੀ ਹੋ ਰਿਹਾ ਵਿਰੋਧ? ਕਦੇ ਆਏ ਨੇ? ਹਲੇ ਅਨਾਉਂਸ ਵੀ ਨਹੀਂ ਹੋਈ ਹਲੇ ਸੀਟ।
ਅਸਲ ਚ ਬੀਜੇਪੀ ਉਤਰੀ ਵੀ ਨਹੀਂ ਨਾ ਖਰੀ ਕਿਸੇ ਪਾਸਿਓਂ।
ਅੱਛਾ ਜੀ।
ਤੁਹਾਡੇ ਸਾਹਮਣੇ ਹੀ ਆ ਹੁਣ ਕੀ ਕੀਤਾ ਬੀਜੇਪੀ ਨੇ।
ਤੇ ਅਸੀਂ ਗੱਲਬਾਤ ਕੀਤੀ ਹੈ ਬਜ਼ੁਰਗਾਂ ਨਾਲ, ਅਲੱਗ-ਅਲੱਗ ਵਿਚਾਰ ਨੇ ਸਭ ਦੇ, ਸਾਰੇ ਦੁਖੀ ਨੇ ਸਰਕਾਰ ਤੋਂ। ਜਿਹੜੇ 2 ਸਾਲ ਦੇ ਕੰਮ ਕੀਤੇ ਨੇ ਭਗਵੰਤ ਮਾਨ ਸਰਕਾਰ ਨੇ, ਉਹ ਤੋਂ ਵੀ ਦੁਖੀ ਨੇ। ਕਹਿੰਦੇ ਭਗਵੰਤ ਮਾਨ ਸਰਕਾਰ ਨੇ ਕੁਝ ਨਹੀਂ ਕਰਿਆ, ਵੀ ਚਿੱਟਾ ਹੋਰ ਵਧਿਆ। ਬਾਕੀ ਬੀਜੇਪੀ ਦਾ ਵੀ ਪਿੰਡ ਦੇ ਵਿੱਚ ਵਿਰੋਧ ਕੀਤਾ ਜਾ ਰਿਹਾ, ਕਹਿੰਦੇ ਅਸੀਂ ਪਿੰਡ ਦੇ ਵਿੱਚ ਵਿਰੋਧ ਕਰਾਂਗੇ। ਮੇਰੇ ਨਾਲ ਕੈਮਰਾਮੈਨ ਸੀਐਮ, ਤੁਸੀਂ ਦੇਖ ਰਹੇ ਹੋ pendu tv. ਧੰਨਵਾਦ।